ਹੋ ਗਈ ਪਟਾਲੀਏ ਮੋੜੇ ਦੇ ਨਾਲ ਪਿਆਰ ਹੈ ਮੇਰੇ ਮਿੱਤਰੋ। ਔਰ ਦੂਜਾ ਆ ਕੀ ਕਰ ਗਿਆ ਓਏ?
ਦੇਖਦਾ ਵੀ ਰਵੀ ਤੇ ਜੀਵਨ ਅਜੂਬਾ ਖੇਡ ਕਬੱਡੀ ਦਾ, ਤਾੜੀਆਂ ਲਾ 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 ਲਾ, ਹਾਂ ਬੱਲੇ ਬੱਲੇ। ਹੁਣ ਵੇਖਦਾ ਵੀ ਕੌਣ ਕੌਣ
ਅਜੂਬੇ ਦਾ ਮਿਲਿਆ ਅਹੁਦਾ। ਇਹ ਨੌਜਵਾਨ ਗੱਭਰੂ ਅਜੂਬਾ ਖੇਡ ਕਬੱਡੀ ਦਾ ਹੈ, ਮਸਤ ਮੌਲਾ ਜਿਹਾ ਹੈ, ਟਾਵਾਂ ਹੀ ਜੱਫਾ ਖਾਂਦਾ ਹੈ, ਜਿੱਥੇ ਜਾਂਦਾ ਧੰਨ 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 ਸਿਰਾ ਕਰਾਉਂਦਾ ਹੈ, ਜਿੱਥੇ ਜਾਂਦਾ ਇਹ ਸਿਰਾ ਲਾਉਂਦਾ ਹੈ, ਜਿੱਥੇ ਜਾਂਦਾ ਇਹ ਸਿਰਾ ਲਾਉਂਦਾ ਹੈ। ਰੁਤਬਾ ਅਜੂਬੇ ਦਾ ਲੋਕੋ ਜੀਵਨ ਨੇ ਪਾਇਆ, ਰੁਤਬਾ ਅਜੂਬੇ ਦਾ ਲੋਕੋ ਜੀਵਨ ਨੇ ਪਾਇਆ।
ਆ ਜੀਵਨ ਹੈ, ਉਹ ਜੀਵਨ ਦੀ ਖੇਡ ਨੂੰ ਕਿਹੜੇ ਸੁਲਤਾਨ ਕਰਮਾ ਕਹਿੰਦਾ ਵੀ ਰਾਣੇ ਹੋਣੀ ਪੰਜਾਬ ਪੁਲਿਸ ਵਾਲੇ ਭਾਦਸੋਂ ਤੋਂ ਮਨਦੀਪ ਹੋਣੀ ਸਾਡੇ ਵੀਰ ਲਾਈਵ ਜੁੜੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਤੋਤੇ ਵਾਲਾ ਬਾਜ, ਤੋਤੇ ਵਾਲਾ ਬਾਜ ਮੇਰੇ ਮਿੱਤਰੋ, ਕਬੱਡੀ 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 ਕੁਲਵੀਰ ਜਟਾਣਿਆਂ ਵਾਲਾ ਤੇ ਦੁਨੀਆ।
ਉੱਡਦਾ ਬਾਜ।
ਲਓ ਸੁਲਤਾਨ ਸੰਦੀਪ ਸੁਲਤਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਪਾਰਿਆ ਰੇਡ, ਖਿਲਾਰੀਆਂ ਬਾਹਾਂ, ਪੁਰਾਣੇ ਖਿਡਾਰੀਆਂ ਵਰਗਾ ਅੰਦਾਜ਼, ਐਨ ਸਰੀਰ ਵੱਖਰਾ, ਸੋਹਣੀ ਖੇਡ। ਆਓ ਸ਼ੀਰਾ ਇਸ ਵੇਲੇ ਫੇਰ ਸ਼ੀਰਿਆ ਕੋਸ਼ਿਸ਼ ਸੋਹਣੀ ਕੀ, ਬਹੁਤ ਚੋਟੀ ਦਾ ਮੈਚ ਆ। ਅਜੂਬਾ ਆ ਗਿਆ ਵੀਹ ਮਾਰਚ ਨੂੰ ਜਲਾਲ ਦੇ ਵਿੱਚ ਗੁਲਜ਼ਾਰੀ ਦਾ, ਤੇ ਕਹਿੰਦੇ ਅਜਮੇਰ ਜਲਾਲ ਹੋਣਾ ਦਾ, ਜੀਵਨ ਹੋਣਾ ਦਾ ਵੱਡਾ ਮਾਨ ਸਨਮਾਨ। ਇੱਕ ਪਾਸੇ ਅਮਨ ਔਰ ਦੂਜੇ ਪਾਸੇ ਜੀਵਨ, ਜੀਵਨ ਮਾਣੂੰਕੇ ਦਾ ਤੇ
ਔਰ ਸੱਤਵੇਂ ਨੰਬਰ ਦਾ ਰੇਡਰ ਕਹਿੰਦੇ ਮਨੀ ਬੱਦੋਵਾਲੀਆ ਰਿਹਾ ਹੈ, ਅੱਠਵੇਂ ਨੰਬਰ ਦਾ ਰੇਡਰ ਬਾਗਾ ਰਿਹਾ ਦੁੱਲਾ, ਦੁੱਲਾ ਬਾਗੀਆਂ ਵਾਲਾ ਰਿਹਾ ਹੈ। ਲਾ ਪਈ ਹੋ ਰੇਡ, ਹੁਣ ਚੌਂ ਦੇ ਵਿੱਚੋਂ
ਇੱਕ ਹਜ਼ਾਰ ਦੀ ਰੇਡ ਹੈ, ਇੱਕ ਹਜ਼ਾਰ ਦੀ ਰੇਡ ਹੈ, ਇੱਕ ਹਜ਼ਾਰ ਦੀ ਰੇਡ ਤੇ ਸ਼ੀਰੇ ਦਾ ਜੱਫਾ ਲੱਗੂ ਕਿ ਨਹੀਂ? ਗੱਲ ਸਮੇਂ ਦੀ ਮੇਰੇ ਮਿੱਤਰੋ। ਆਹ ਲੱਗਿਆ ਜ਼ੋਰ ਧੂਰਕੋਟ ਤੇ ਸੁਲਤਾਨ ਦਾ ਇੱਕ ਹਜ਼ਾਰ ਰੁਪਇਆ ਜੰਡੀਆਂ ਵਾਲਿਆ ਸਾਹਿਬ ਨੌਜਵਾਨ ਹੈ, ਇਹ ਮਾਇਆ ਦੇ ਗੱਫੇ ਸੁਲਤਾਨ ਦੇ ਲਈ ਆਏ ਹੈ। ਦੋਦੇ ਵਾਲਾ ਸੰਦੀਪ ਅੱਜ ਮੇਰੇ ਵੀਰੋ ਕਹਿੰਦੇ ਜੀਵਨ ਬਹੁਤ ਲੰਬੇ ਸਮੇਂ ਬਾਅਦ ਵਾਂਦਰਾ ਵਾਲਾ ਸੋਨਾ ਇਹ ਇਕੱਠੇ ਖੇਡ ਰਹੇ ਨੇ। ਲਓ ਫਾਈਨਲ ਮੈਚ ਚੱਲਦਾ ਜੰਗੀਆਣਾ ਤੇ ਦੂਜੇ ਪਾਸੇ Gurdaspur Lions Harjeet Bajakhana friends kabaddi club.
ਹਾਏ ਮੇਰੇ ਰੱਬਾ।
ਲਓ
ਤੇ ਨਾਲ ਬਾਈ ਅਸ਼ਵਨੀ ਹੋਣਾ ਦਾ ਹੈ ਤੇ ਬਾਈ ਮਨੀਸ਼ ਹੋਣਾ ਦਾ ਹੈ, ਬਾਈ ਕੈਪਟਨ ਗਿੱਲ ਹੋਣਾ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਜੀਵਨ ਤੇ ਕਬੱਡੀ।
ਲਓ ਜੀਵਨ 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 ਹੋ ਗਈ ਪਟਾਲੀਏ ਮੋੜੇ ਦੇ ਨਾਲ ਪਿਆਰ ਹੈ ਮੇਰੇ ਮਿੱਤਰੋ। ਔਰ ਦੂਜਾ ਆ ਕੀ ਕਰ ਗਿਆ ਓਏ, ਆ ਕੀ ਕਰ ਗਿਆ? ਪਰ ਦੂਜੇ ਪਾਸੇ ਜਟਾਣੇ ਵਾਲਾ ਵੀ ਕਹਿੰਦਾ
ਅਸਮਾਨਾਂ ਨੂੰ ਟੱਚ ਕਰਦੀ ਹੈ। ਲਓ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਵੇਖਣਾ ਵੀ ਕੌਣ ਡੱਕਦਾ, ਕੌਣ ਰੱਖਦਾ। ਇਹ ਸਮੇਂ ਦੀਆਂ ਗੱਲਾਂ ਹੋਣੀਆਂ ਨੇ ਮੇਰੇ ਮਿੱਤਰੋ, ਮਾਮਾ ਦੇ ਬਲੀ ਪੁੱਤ ਭਿੜਦੇ ਨੇ। ਆਓ ਸੁਲਤਾਨ, ਫਿਰ ਗੱਲਾਂ ਵੱਖਰੀਆਂ ਨੇ, ਇਸ਼ਾਰੇ ਹੋਏ ਨੇ।
ਫੜ ਗਿਆਰਾਂ।
ਹਾਲ ਚਾਲ ਮਿੱਤਰਾਂ ਦਾ ਬਾਗੋ ਬਾਗਾ, ਹਾਲ ਚਾਲ ਮਿੱਤਰਾਂ ਦਾ ਬਾਗੋ ਬਾਗਾ। ਲਓ ਜੀਵਨ ਟੱਕਰ ਚੋਟੀ ਦਾ ਮੈਚ, ਚੋਟੀ ਦੇ ਮੱਲਾਂ ਦੇ ਦਰਮਿਆਨ। ਆਹ ਵੇਖਦਾ ਵੀ ਰਵੀ ਤੇ ਜੀਵਨ ਅਜੂਬਾ ਖੇਡ ਕਬੱਡੀ ਦਾ। ਤਾੜੀਆਂ ਲਾ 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 ਲਾ, ਆਹ ਬੱਲੇ ਬੱਲੇ। ਹੁਣ ਵੇਖਦਾ ਵੀ ਕੌਣ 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 ਭੱਜਦਾ ਤੇ ਕੌਣ ਰੱਖਦਾ। ਤਾੜੀਆਂ ਤਾੜੀਆਂ ਮੇਰੇ ਮਿੱਤਰੋ।
ਸਿਰੇ ਦਾ ਮੈਚ ਹੈ, ਸਿਰੇ। ਅਮਰਤ ਕਾਲੇਕਾ ਜੀ ਮੇਰੇ ਨਾਲ ਕੇ ਸੰਪਰਕ ਕਰਨਗੇ, ਅਮਰਤ ਕਾਲੇ।